ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਬਟਾਰੀ, ਤਹਿਸੀਲ ਬਾਬਾ ਬਕਾਲਾ ਸਾਹਿਬ ਤੇ ਜ਼ਿਲ੍ਹਾ ਅੰਮ੍ਰਿਤਸਰ। ਅੰਮ੍ਰਿਤ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਚਾਰ ਗਾਵਾਂ ਤੁਹਾਨੂੰ ਦਿਖਾਉਣੀਆਂ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾ, ਠੀਕ ਠਾਕ ਜੀ?
ਠੀਕ ਠਾਕ ਭਾਈ, ਬਾਬੇ ਪਾਲਣ ਦੀ ਬੜੀ ਕਿਰਪਾ ਸਭ।
ਚਲੋ ਵਧੀਆ, ਕਿਰਪਾ ਚਾਹੀਦੀ ਜੀ।
ਹਾਂਜੀ, ਨਾਮ ਭਾਈ ਮੇਰਾ ਅੰਮ੍ਰਿਤਪਾਲ ਸਿੰਘ ਜੀ।
ਤੇ ਨਾਮ ਦੱਸ ਦਿਓ ਕਰੀ। ਹਾਂਜੀ,
ਹਾਂਜੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ ਸਾਹਿਬ।
ਠੀਕ ਹੈ ਜੀ।
ਹਾਂਜੀ, ਖਿਲਚੀਆਂ ਤੋਂ ਪੈਂਦਾ ਜੀ ਆਪਾਂ ਨੂੰ 2 ਕਿਲੋਮੀਟਰ, ਦਰਿਆ 4 ਬਿਆਸ 7 ਮੇਨ ਰੋਡ ਤੋਂ 1 ਕਿਲੋਮੀਟਰ, ਸਰਕਾਰੀ ਸਕੂਲ ਲਾਗੇ ਬਟਾਰੀ 2 ਨੰਬਰ ਠੇਕੇ ਲਾਗੇ ਗਲੀ ਆਪਣੀ।
ਹਾਂਜੀ, ਠੀਕ ਹੈ। ਤੇ ਫੋਨ ਨੰਬਰ ਬੋਲ ਦਿਓ ਕਰੀ।
ਫੋਨ ਨੰਬਰ ਆਪਣਾ ਵੱਡੇ ਭਾਈ 8427418615, ਇੱਥੇ WhatsApp ਚੱਲਦਾ ਜੀ।
ਠੀਕ ਹੈ, ਸਾਰੀਆਂ ਸੂਈਆਂ?
ਹਾਂਜੀ, ਇੱਕ ਹੀ ਜੀ ਤੋਕੜੇ ਵਿੱਚ ਤਿੰਨ ਸੂਈਆਂ ਵਾ।
ਠੀਕ ਹੈ, ਚਲੋ ਸੂਈ ਆ ਉਹ ਵੀ।
ਹਾਂਜੀ ਹਾਂਜੀ,
ਤੇ ਹੁਣ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਤੇ ਹੀ ਆ। ਕਿੰਨਾ ਚਿਰ ਹੋਇਆ ਵੀਰ ਜੀ ਨੇ ਸੂਈ ਨੂੰ?
ਇਹਨੂੰ ਵੀ ਭਾਜੀ 20 ਦਿਨ ਹੋ ਗਏ। ਆਹ ਸਾਹਮਣੇ ਬੱਚਾ ਜੀ, ਆਹ ਵੇਖੋ ਜੀ।
20 ਦਿਨ। ਠੀਕ, ਕਿਹੜਾ ਚ ਬੱਚਾ ਇਹਨੂੰ?
ਯਾਰ ਵੀ ਵੱਛੀ ਹੁੰਦੀ ਨਾ ਤੇ ਗਾਂ 10,000 ਵੱਧ ਜਾਣੀ।
ਅੱਛਾ, ਠੀਕ ਆ।
ਹਾਂਜੀ, ਇਹ ਵੱਛਾ ਵਾ।
ਇਹ ਬੱਚਾ ਆ? ਠੀਕ ਆ।
ਹਾਂਜੀ, ਇਹ ਭਾਬੀ ਭਾਈ ਦੁੱਧ 11 ਲੀਟਰ ਹੋਊਗਾ ਤੇ ਗਰੰਟੀ 10 ਲੀਟਰ ਦੀ ਦੇਣੀ ਆ।
ਤੇ ਕਿੰਨਾ ਦੁੱਧ ਇਹਦੇ ਕੋਲ? ਅੱਛਾ ਅੱਛਾ, ਤੋਰੋ ਹਾਂ ਫਿਰ ਇਹਨੂੰ।
ਹਾਂਜੀ, ਅਬ ਤੋਏ ਵੇਖੋ ਭਾਜੀ, ਫੇਸ ਫੂਸ ਬਹੁਤ ਸੋਹਣਾ ਵੱਛੀ ਦਾ।
ਠੀਕ ਹੈ ਜੀ।
ਇੱਥੇ ਆ ਬੱਚਾ, ਲੈ
ਦੁੱਧ ਮੌਕੇ ਤੇ ਜਿਹੜਾ ਇਹਦੇ ਕੋਲ 10 ਲੀਟਰ ਜਿਹੜਾ ਤਿਆਰ ਦੱਸਦੇ ਆ। ਦੁੱਧ ਜਿਹੜਾ ਤੁਸੀਂ ਚਵਾਈ ਕਰਕੇ ਆਪ ਖੜਨਾ।
ਇੱਥੇ ਆ ਬੱਚਾ, ਆ ਜਾ ਧੁੱਪਾ ਇਹ ਜਾਂਦੀ ਭਾਜੀ।
ਤੇ ਥਣ ਵੀ ਇਹਦੇ ਤੁਹਾਨੂੰ ਲਾਗੇ ਦਾ ਦਿਖਾ ਦਈਏ, ਹੈਗੀ ਵੀ ਠੰਡੀ ਧੀਰੀ ਆ ਜਿਹੜੀ।
ਇੱਧਰ ਵੇਖੋ ਵੱਡੇ ਭਾਜੀ, ਇਹ ਨਾ ਕੋਈ ਵੀਰ ਭਰਾ ਕਵੇ,
ਠੀਕ ਹੈ ਜੀ। ਗਲੀ 'ਚ ਹੀ ਭਾਵੇਂ ਧਾਰਾ ਮਾਰ ਦੋ।
ਇਹ ਬਾਜ਼ਾਰ 'ਚ ਹੀ ਭਾਜੀ, ਇਹ ਬਟਾਰੀ 'ਚ ਮਿਲਦੀਆਂ ਚੀਜ਼ਾਂ ਆ।
ਠੀਕ ਆ, ਠੀਕ ਹੈ, ਇਸ ਤਰ੍ਹਾਂ ਰੱਸੇ ਛੱਡ ਕੇ।
ਵੇਖ ਲਓ, ਗਾੜੀਆਂ ਖੁੱਲੀ ਛੱਡੀ ਆ।
ਠੀਕ ਹੈ, ਲੈ ਆਓ ਜੀ।
ਹਾਂਜੀ, ਥੋੜੀ ਹੋਰ ਤੋਰ ਦਿੰਦੇ ਵੱਡੇ ਭਾਜੀ। ਪੁੱਤ ਪਰੇ ਕਰ ਲਾ ਬੱਚਾ ਕਰ। ਏਦਾਂ ਹੀ ਵੜ ਜਾਣਾ ਰੁਪਈ ਭਾਜੀ ਥੱਲੇ, ਏਦਾਂ ਹੀ।
ਚਲੋ ਲੈ ਜਾ, ਲੈ ਜਾ।
ਕਿੰਨਾ ਰੱਖਣਾ ਵੀਰ ਜੀ ਇਹਦਾ ਮੁੱਲ?
ਇਹਦਾ ਵੀ ਭਾਜੀ ਮੁੱਲ ਜਾਇਜ਼ ਜਿਹਾ ਫੋਨ ਤੇ ਕਰਾਂਗੇ।
ਜਾਇਜ਼ ਹੀ ਆ?
ਛੋਟਾ ਜਿਹਾ ਕਰਾਂਗੇ, ਪਰ ਫੋਨ ਤੇ ਕਰਾਂਗੇ।
ਅੱਜ ਫੋਨ ਤੇ ਕਿਉਂ ਕਰ ਦੇਣਾ ਜੇ?
ਉਹ ਤਾਂ ਵੱਡੇ ਭਾਜੀ ਅੱਜ ਫੋਨ ਤੇ ਕਰਾਂਗੇ।
ਠੀਕ ਆ।
ਹਾਂਜੀ, ਇਹ ਆ ਵੀ ਵੀਰ ਭਰਾ ਕੋਈ ਵੱਛੀ ਲੈ ਜੂ ਨਾ ਵੀ ਭਾਜੀ।
ਨਾ ਠੀਕ ਆ।
ਇੱਧਰ ਵੇਖੋ, ਕੋਈ ਬੱਚੇ ਦੀ ਨਹੀਂ, ਕੋਈ ਪਰਵਾਹ ਇਹਨੂੰ ਕੁਛ ਨਹੀਂ।
ਠੀਕ ਆ।
ਏਦਾਂ ਹੀ ਬਾਜ਼ਾਰ 'ਚ ਭਾਵੇਂ ਛੱਡ ਕੇ ਚਲੋ ਜਿੱਥੇ ਮਰਜੀ।
ਠੀਕ ਆ ਜੀ।
ਹਾਂਜੀ।
ਠੀਕ ਆ, ਤੇ ਚਲੋ ਹੁਣ ਜਿਹੜੀ ਦੂਸਰੇ ਨੰਬਰ ਤੇ ਆ, ਇਹਦਾ ਬੱਚਾ ਕਿਹੜਾ ਜੀ?
ਇਹਦਾ ਵੀ ਭਾਜੀ ਆ ਵੇਖੋ ਸਾਹਮਣੇ ਵਿਚਕਾਰ ਬੱਚਾ।
ਕਿੰਨੇ ਕੁ ਚਿਰ ਦਾ ਹੋਊਗਾ ਇਹ?
ਇਹ ਵੀਰ ਕੋਈ 20 ਦਾ ਮਿੱਥ ਲੇ, ਕੋਈ ਮਹੀਨੇ ਦਾ ਭਰਾ ਮਿੱਥ ਲੇ, ਜੋ ਕੋ ਸਾਹਮਣੇ ਆ।
ਮਹੀਨੇ ਦੇ ਲਾਗੇ ਬੰਨੇ ਜਿਹੜਾ ਹੈਗਾ ਹੀ ਆ, ਭਾਵੇਂ 2-4 ਦਿਨ ਬਾਹਰ ਹੀ ਹੋਵੇ।
ਹਾਂਜੀ।
ਤੇ ਦੁੱਧ ਕਿੰਨਾ ਜੀ ਇਹਦੇ ਕੋਲ?
ਇਹਦੇ ਘਰ ਵੀ ਭਾਜੀ ਦੁੱਧ ਹੋਊਗਾ 10 ਤੋਂ ਬਾਹਰ ਹੀ। ਆਪਾਂ 10 ਲੀਟਰ ਦੀ ਗਰੰਟੀ ਦੇਣੀ ਆ।
ਅੱਛਾ, ਠੀਕ ਆ।
10 ਤੋਂ ਘੱਟ ਜੇ ਤੇ ਗਾਂ ਸਾਡੇ ਘਰ ਰਹਿੰਦੇ ਕੋਈ ਵੀਰ ਭਰਾ, ਦੋ ਟਾਈਮ ਚੋ ਖੜੇ, ਤਿੰਨ ਟਾਈਮ ਚੋ ਕੇ ਖੜੇ।
ਤੋਰੋ ਹਾਂ ਫਿਰ ਇੱਕ ਵਾਰੀ ਨੂੰ।
ਹੈਗਾ ਵੀਰ ਜੀ ਦੂਜਾ ਸੂਆ, ਜਰਸੀ ਚ ਆਉਂਦੀ ਆ।
ਠੀਕ ਆ।
ਸਾਂਭੀ ਨਹੀਂ ਕਿ ਵੀਰ ਭਰਾ ਨੇ ਭੁੱਖੀ ਮਾਰੀ ਆ।
ਠੀਕ ਆ ਜੀ।
ਹਾਂਜੀ।
ਬਾਕੀ ਸਾਰੀਆਂ ਸੂਈਆਂ ਸਵਾਈਆਂ ਵਾ। ਸਾਰੇ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਇਹੀ ਆ ਕਿ ਦੋ ਟਾਈਮ ਚਵਾਈ ਜਿਹੜੀ ਤੁਸੀਂ ਆਪ ਕਰਕੇ ਖੜਨੀ ਆ, ਤੇ ਵੀਡੀਓ ਕਾਲ ਤੇ ਵੀ ਤੁਸੀਂ ਆਪ ਹੀ ਚਵਾਉਣੀ ਆ, ਜੇ ਨਹੀਂ ਤੁਸੀਂ ਆ ਸਕਦੇ।
ਇੱਧਰ ਵੇਖੋ ਹਰਪੀ ਭਾਜੀ, ਇਹ ਫਰਿੱਜਾਂ ਆਈਆਂ, ਇੱਧਰ ਵੇਖ ਲਓ, ਗਾੜੀਆਂ ਖੁੱਲੀ ਛੱਡਤੀ, ਆ ਲਓ।
ਠੀਕ ਆ।
ਇਹ ਬਟਾਰੀ 'ਚ ਫਰਿੱਜਾਂ ਮਿਲਣੀਆਂ, ਗਾੜੀ ਗਰਮੀ ਆ ਗਈ ਆ।
ਇਸ ਤਰ੍ਹਾਂ ਹੀ ਥੱਲੇ ਬਈ। ਠੀਕ ਆ ਜੀ।
ਹਾਂਜੀ, ਆ ਲਓ।
ਇਸ ਤਰ੍ਹਾਂ ਹੀ ਧਾਰਾਂ ਮਾਰ ਦੇਣੀਆਂ ਵਾ।
ਏਦਾਂ ਹੀ।
ਹਾਂ, ਦੇਖ ਸਕਦੇ ਅਗਲੇ ਥਣਾਂ ਦਾ ਚਵਾ।
ਅਜੇ ਨਾ ਗਾਣੇ ਭਾਜੀ ਪਸਮਾਨ ਨਹੀਂ ਲਾਇਆ।
ਠੀਕ ਆ।
ਆ ਵੇਖੋ,
ਠੀਕ ਆ, ਅਗਲੇ ਥਣਾਂ 'ਚ ਇੱਕ ਵਾਰੀ ਫਿਰ ਤੋਂ ਦਿਖਾ ਦੇ ਦੋ ਦੋ ਧਾਰਾਂ,
ਲਾ ਲਓ ਵੱਡੇ ਭਾਜੀ।
ਜਿਹੜਾ ਅਜੇ ਪਸਮੀ ਨਹੀਂ ਆ ਜਿਹੜੀ। ਚਲੋ ਲੈ ਜਾ।
ਪਸਮੀ ਨਹੀਂ ਭਾਜੀ ਗਾਂ। ਇੱਧਰ ਵੇਖੋ ਹਰਪੀ ਭਾਜੀ, ਫਿਰ ਇਦਾਂ ਨਹੀਂ, ਇਦਾਂ ਹੀ ਜਿੱਦਾਂ ਮਰਜੀ, ਉਹ ਆਪੇ ਘੁੰਮ ਗਈ ਜੱਜ।
ਠੀਕ ਆ।
ਆ ਵੇਖ ਲਓ।
ਠੀਕ ਆ।
ਹਾਂਜੀ।
ਤੇ ਇਹਦਾ ਮੁੱਲ
ਮੁੱਲ ਜਾਇਜ਼ ਹੈ ਵੀ ਭਾਜੀ, 35,000।
ਕਿੰਨਾ? 35,000।
ਹਾਂਜੀ।
ਵਿੱਚੋਂ ਕਿੰਨਾ ਕਰਨਾ ਮਨ?
ਜਿੰਨਾ ਕਰਾਉਣਾ ਵੱਡੇ ਭਾਜੀ ਕਰਾ ਲਓ, ਤੁਸੀਂ ਕਰਾ ਲਓ।
ਖੁੱਲਾ ਹੀ ਕਰੀਏ। ਪੂਰੇ 30 ਦੀ।
ਹਾਂਜੀ, ਦੇ ਦਾਂਗੇ ਵੱਡੇ ਭਾਜੀ।
ਪੂਰੇ 30 ਦੀ।
ਇਹ ਕਿਹੜੀ ਗੱਲ ਕੀਤੀ ਸੀ, ਤੁਹਾਡਾ ਨਹੀਂ ਕਹਿਣਾ ਮੋੜਨਾ।
ਠੀਕ ਹੈ। ਠੀਕ ਆ। ਇਹ 'ਚ ਮਾਨਤਾਨ ਖੁੱਲਾ।
ਹਾਂਜੀ, ਪਰ ਇਹ ਭਾ ਨਹੀਂ ਜੇ ਕਿਤੇ ਮਿਲਣੀ, ਛੋੜ ਛੱਪਾ ਕਰਾਂਗੇ ਨਹੀਂ, ਪਰ ਟਿਕ ਟਿਕ ਦੀ ਛੋੜ ਛੱਪਾ ਕਰਾਂਗੇ।
ਠੀਕ। ਅੱਛਾ, ਇਹ ਨਹੀਂ ਕਿ ਪੱਥਰ ਤੇ ਲੀਕ ਆ।
ਇਹ ਨਹੀਂ ਕੋਈ ਗੱਲ ਨਾ ਪੱਥਰ ਤੇ ਲੀਕ ਬਟਾਰੀ ਨਹੀਂ ਹੋਣੀ।
ਅੱਛਾ,
ਇਹ ਸੌਦੇ ਬਿਲਕੁਲ ਸਵੱਲੇ ਮਿਲਨੇ ਸ਼ਿੰਦੂ ਰੇਟੀ ਤੋਂ।
ਠੀਕ ਹੈ ਜੀ।
ਹਾਂਜੀ।
ਤੇ ਹੁਣ ਆ ਗਈ ਆਪਣੇ ਕੋਲ ਇੱਕ ਹੋਰ ਤੀਸਰੇ ਨੰਬਰ ਤੇ। ਇਹਦਾ ਬੱਚਾ?
ਇਹਦੀ ਵੱਛੀ ਹਰਪੀ ਭਾਜੀ ਆ ਸਾਹਮਣੇ।
ਅੱਛਾ, ਆਹ ਵੱਛੀ ਹੈ ਇਹਦੀ।
ਹਾਂਜੀ।
ਕਿੰਨੇ ਕੁ ਚਿਰ ਦੀ ਹੋਊਗੀ?
ਇਹ ਵੀ ਵੀਰ ਜੀ ਕੋਈ ਮਹੀਨੇ ਦੀ ਮਿੱਥ ਲੈ, ਮਹੀਨੇ ਤੋਂ 20 ਅੰਦਰ ਮਿੱਥ ਲੈ, ਜੋ ਕੁਛ ਸਾਹਮਣੇ ਹੀ ਆ।
ਮਹੀਨੇ ਦੇ ਲਾਗੇ ਚਾਗੇ ਜਿਹੜੀ ਇਹ ਵੀ ਹੈਗੀ ਆ। ਤੇ ਕਿੰਨਾ ਜੇ ਵੀਰ ਜੀ ਇਹਦੇ ਕੋਲ ਦੁੱਧ?
ਇਹਦੇ ਘਰ ਵੀ ਭਾਜੀ ਦੁੱਧ ਹੋਊਗਾ 10 ਕਿਲੋ, ਗਰੰਟੀ 9 ਦੀ ਦੇਣੀ ਆ।
ਠੀਕ ਆ।
ਹਾਂਜੀ।
ਤੋਰੋ ਹਾਂ ਫਿਰ ਇੱਕ ਵਾਰੀ ਨਾ। ਬਾਕੀ ਥਣਾਂ ਦਾ ਸਾਈਜ਼ ਗੈਪ ਇਹਦਾ ਵੀ ਚੰਗਾ ਵਾ।
ਪਹਿਲਾ ਸੂਆ ਹਰਪ੍ਰੀਤ ਭਾਜੀ।
ਠੀਕ ਹੈ ਜੀ।
ਉਹ ਡਰਦੀ ਆ ਵੱਛੀ ਆ, ਵੇਖੋ। ਇਹੋ ਜਿਹੀ ਨੀ ਕੋਈ ਗੱਲਬਾਤ।
ਬਾਕੀ ਨਾਰਮਲ ਜਿਹਾ ਕੱਦ ਆ।
ਇੱਧਰ ਵੇਖ ਲਓ ਵੱਡੇ ਭਾਜੀ, ਉਹੋ ਜਿਹੀ ਨੀ ਕੋਈ ਗੱਲਬਾਤ ਵੀ ਲੱਤ ਮਾਰੂਗੀ।
ਠੀਕ ਆ।
ਆ ਵੇਖ ਲਓ, ਇਹ ਨਾ ਕੋਈ ਵੀਰ ਭਰਾ ਕਵੇ।
ਚਲੋ ਲੈ ਜਾ ਫਿਰ।
ਹਾਂਜੀ।
ਇਹ ਹੈ ਕਿ ਉਤਰਾ ਥੋੜਾ ਥੋੜਾ ਡਰਦੀ ਆ। ਤੇ ਇਹਦਾ ਮੁੱਲ?
ਇਹਦਾ 37,000 ਰੁਪਇਆ ਹਰਪ੍ਰੀਤ ਭਾਜੀ।
37,000 ਤੇ ਜ਼ਿਆਦਾ ਜੇ ਤੇ।
ਕਰਾ ਲਓ ਜਿੰਨਾ ਮਾਣ ਤਾਣ ਕਰਾਉਣਾ।
ਮੁੱਲ ਹੀ ਵੱਧ ਕਰੀ ਜਾਂਦੇ ਤੁਸੀਂ ਅੱਜ।
ਇਹ ਥੋੜਾ ਜਿਹਾ ਭਾਜੀ ਬਾਲ ਤੇਜ਼ ਹੋਇਆ ਪਿੱਛੋਂ ਆਪ ਹੀ।
ਅੱਛਾ।
ਅੱਗੇ ਭਾਅ ਨਾਲ ਮਿਲਦਾ ਸੀ ਤੇ ਭਾਅ ਨਾਲ ਪਾ ਦਈਦੀਆਂ ਸੀ।
ਠੀਕ ਆ।
ਹਾਂਜੀ ਯਾਰ, ਕਹਿੰਦੇ ਤੇ ਇੰਨੀ ਕਮਾਈ ਨਹੀਂ ਹੋਣੀ ਕਿਤੇ, 500-700 ਹਜ਼ਾਰ ਹੀ ਆ।
ਠੀਕ ਆ।
ਹਾਂਜੀ।
ਕਿੰਨੇ ਦੀ ਦੇਣੀ ਆ ਫਿਰ ਆਪਾਂ ਇਹ?
ਤੁਸੀਂ ਕਰਾ ਲਓ ਜੋ ਭਾਜੀ ਕਰਨਾ।
ਤੁਸੀਂ ਦੱਸਣਾ, ਜੈਸ ਨੋ, ਜੈਸ ਨੋ ਹੀ ਕਰਨੀ ਆ ਫਿਰ।
ਤਿੰਨ ਛੱਡ ਦਈਏ।
ਨਹੀਂ, ਹੋਰ ਛੱਡੀਏ।
ਛਡਾ ਲਓ ਫਿਰ ਜੋ ਛਡਾਉਣਾ ਜੀ।
32 ਦੀ ਦੇ ਦਈਏ।
ਦੇ ਦਾਂਗੇ ਵੱਡੇ ਭਾਜੀ। ਇਹ ਚੋਂ ਛੋੜ ਨਹੀਂ, ਇਹ ਚੋਂ ਹੁਣ ਛੋੜ ਹੀ ਹੋਣੀ ਆ।
ਹੋਰ ਕਰ ਦਈਏ ਮਾਨਤਨ? ਮੌਕੇ ਤੇ ਹੋ ਜਾਊਗਾ।
ਹੋ ਜੂਗੀ ਛੋੜ, ਖੁੱਲੀ ਹੋ ਗਈ, ਇਹਨੂੰ 200 ਨਹੀਂ ਖੁੱਲੀ ਕਰਾਂਗੇ।
ਚਲੋ ਕੋਈ ਫੋਨ ਲਾਵੇ ਇੱਕ ਵਾਰੀ।
ਹਾਂਜੀ, ਕੋਈ ਵੀਰ ਭਰਾ ਫੋਨ ਲਾਵੇ।
ਠੀਕ ਆ।
ਪਾਪਾ ਭਾਜੀ ਵੱਛੀ ਮੁੱਲੀ ਤੁਲੀ ਲਈ, ਅੱਗੇ ਭਾਅ ਨਾਲ ਲਈਦਾ ਮਾਲ, ਭਾਅ ਨਾਲ ਦੇ ਦਈਦਾ ਵਾ।
ਠੀਕ ਆ।
ਹਾਂਜੀ।
ਤੇ ਇਹਦੇ ਕੋਲ ਕਿੰਨਾ ਹੀ ਦੁੱਧ
ਇਹਦੇ ਘਰ ਵੀ ਭਾਈ ਦੁੱਧ 5 ਕਿਲੋ ਨੈਟ ਤਿਆਰ ਹੋਊਗਾ।
ਹੈਗਾ? ਪੱਕਾ ਦੁੱਧ ਪੰਜ?
ਸਾਡੇ ਘਰ ਕੋਈ ਵੀਰ ਦੋ ਟਾਈਮ ਚੋਲੇ, ਸਾਡੇ ਘਰ ਭਾਜੀ ਤਿੰਨ ਟਾਈਮ ਚੋਲੇ।
ਅੱਛਾ, ਤੁਹਾਡੇ ਤੁਹਾਡੇ ਘਰੇ ਕੋਈ ਚੋ ਕੇ ਲੈ ਜੇ ਹਨਾ?
ਹਾਂਜੀ, ਪਹਿਲਾ ਸੂਆ ਜੀ। ਭਾਵੇਂ ਹਰਪ੍ਰੀਤ ਭਾਈ ਚਾਰ ਟਾਈਮ ਕੋਈ ਵੀਰ ਭਰਾ ਚੋਵੇ, ਚਾਰੇ ਚੋ ਕੇ ਤਸੱਲੀ ਕਰਕੇ ਵੱਡੇ ਵੀਰ ਕੋ ਖੜਾ, ਹਰ ਵੀਰ ਭਰਾ ਨੇ ਪੈਸੇ ਦੇਣੇ ਆ।
ਕੋਈ ਵੀ ਆ, ਚਾਰ ਚਾਰ ਆ, ਸਾਰੇ ਚੋ ਕੇ ਖੜੇ, ਤਸੱਲੀ ਹੋਵੇ ਤੇ ਤੁਹਾਡੇ ਕੁੰਡੇ ਤੋਂ ਖੋਲ ਲੇ, ਨਹੀਂ ਤੇ ਇੱਥੇ ਰਹਿਣ ਦੇ।
ਲੈ ਜੇ, ਨਹੀਂ ਤੇ ਇੱਥੇ ਬੱਝੀ ਰਹਿਣ ਦੇ। ਹਾਂਜੀ,
ਤੋਰੋ ਹਾਂ ਫਿਰ ਇਹਨੂੰ। ਬਾਕੀ ਇਹ ਕਿ ਚਵਾਈ ਤੁਸੀਂ ਆਪ ਕਰਕੇ ਖੜਨੀ ਆ, ਅਸੀਂ ਕਿਸੇ ਵੀ ਪਸ਼ੂ ਦੀ ਚਵਾਈ ਕਰਕੇ ਵੀਡੀਓ ਨਹੀਂ ਬਣਾਉਂਦੇ, ਕਿਉਂਕਿ ਅਸੀਂ ਤਾਂ 10 ਮਿੰਟ ਆਉਣਾ ਵਾ, ਵੀਡੀਓ ਬਣਾ ਕੇ ਚੱਲ ਜਾਣਾ ਵਾ।
ਚਵਾਈ ਇੱਕ ਨੰਬਰ ਹੋਊਗੀ ਭਾਜੀ ਵੱਛੀ ਦੀ।
ਬਾਕੀ ਵੇਖਣੀਆਂ ਸਾਰੀਆਂ ਚੀਜ਼ਾਂ ਤੁਸੀਂ ਆ। ਕਈ ਵਾਰੀ ਸਾਡੇ ਤੋਂ ਵੀ ਕਈ ਚੀਜ਼ਾਂ ਵਿਖਾਉਣ ਵਾਲੀਆਂ ਜਾਂ ਦੱਸਣ ਵਾਲੀਆਂ ਰਹਿ ਜਾਂਦੀਆਂ ਵਾ। ਲੈ ਜਾਓ ਜੀ।
ਉਦਾਂ ਕੁਛ ਨਹੀਂ ਆਂਦੀ ਵੱਡੇ ਭਾਜੀ, ਇਹ ਡਰਦੀ ਆ।
ਬਾਕੀ ਇਹ ਆ ਕਿ ਪਹਿਲਾ ਸੂਆ ਆ, ਗਾਂ ਵੀ ਜੇ ਤਿਆਰ ਹੁੰਦੀ ਆ ਤੇ ਕੋਈ ਦੋ ਤਿੰਨ ਸੂਏ ਦਊਗੀ।
ਹਾਂਜੀ,
ਤੇ ਇਹਦਾ ਮੁੱਲ
ਇਹਦਾ ਮੁੱਲ ਜਾਇਜ਼ ਹੈ ਵੀ ਭਾਜੀ 12,000 ਰੁਪਈਆ।
ਕਿੰਨਾ? 12,000।
ਹਾਂਜੀ, ਕਰਾ ਲਓ ਜਿੰਨਾ ਕਰਾਉਣਾ, ਦੇ ਦਾਂਗੇ ਭਾਜੀ, 500 ਹੋਰ ਘੱਟ ਦਾਂਗੇ।
ਹੋਰ ਕਰਨਾ ਮਨ ਵਿੱਚੋਂ ਕਿੰਨਾ? 10 ਦੀ ਦੇ ਦਈਏ ਫਿਰ। ਠੀਕ ਹੈ ਜੀ, ਠੀਕ ਹੈ ਜੀ।
ਜੈਸ ਨੋ 9 ਦੀ, 9000 ਦੀ ਦੇ ਦਾਂਗੇ, ਭਾਰੇ ਭਾ ਕਿਸੇ ਨੇ ਦੇਣੀ ਨਹੀਂ।
9000 ਦੀ।
ਜਿਹੜਾ ਵੀਰ ਭਰਾ ਵੱਛੀ ਲੈ ਗਿਆ, ਚਾਰ ਸੂਏ ਪੀਊਗਾ। ਥਣ ਵਿਖਾ ਲਓ ਭਾਜੀ, ਕੀ ਚੀਜ਼ ਲੱਗਾ ਵੱਛੀ ਨੂੰ, ਚਾਰੇ ਥਣ ਇੱਕੋ ਜਿੱਕੇ ਆ।
ਠੀਕ ਹੈ ਜੀ।
ਹਾਂਜੀ, ਬਸ ਵੀਰ ਜੀ, ਸੂਈਆਂ ਸਵਾਈਆਂ ਕੋ ਵੀਰ ਭਰਾ ਚੋ ਕੇ ਆਪਣੀ ਤਸੱਲੀ ਕਰਕੇ ਦੋ ਦੀ ਤਿੰਨ ਟਾਈਮ ਵੀਰ ਜੀ ਖੜੇ ਜੀ, ਦੁੱਧ ਕੱਢਣ ਤੇ ਲੈਣ ਨਹੀਂ, ਸਾਡੇ ਘਰ ਰਹਿਣ ਦੇਣਾ।
ਤੇ ਠੀਕ ਹੈ ਵੀਰ ਜੀ, ਬਹੁਤ ਬਹੁਤ ਠੀਕ ਹੈ ਜੀ।
ਹਾਂਜੀ ਵੀਰ ਜੀ।
ਠੀਕ ਹੈ, ਜਿਸ ਤਰ੍ਹਾਂ ਕਿ ਵੀਰ ਜੀ ਹੁਣਾਂ ਨੇ ਕਿਹਾ ਕਿ ਇੱਥੇ ਆ ਕੇ ਤਸੱਲੀ ਕਰਕੇ ਖੜੋ, ਦੁੱਧ ਪੂਰਾ ਹੋਵੇ ਤੇ ਲੈ ਜਾਓ, ਨਹੀਂ ਤੇ ਇੱਥੇ ਹੀ ਰਹਿਣ ਦਿਓ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।